ਸਤਿ ਸ਼੍ਰੀ ਅਕਾਲ ਸਵਾਗਤ ਸਾਰਿਆਂ ਦਾ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਵਿਆਹ ਵਾਲਾ ਘਰ ਲੜੀਆਂ ਤੋਂ ਪਛਾਨਿਆ ਜਾਂਦਾ ਜਦੋਂ ਰਾਤ ਨੂੰ ਜਗਮਗ ਜਗਮਗ ਕਰਦੀਆਂ ਨੇ ਤੇ ਲੜੀਆਂ ਆਪਣੇ ਲੱਗ ਗਈਆਂ ਨੇ ਲਾਈਟਿੰਗ ਦਾ ਫੁੱਲ ਪ੍ਰਬੰਧ ਹੋ ਗਿਆ ਮੈਂ ਕਿਹਾ ਜਦੋਂ ਜਗਣੀਆਂ ਪਤਾ ਨਹੀਂ ਟਾਈਮ ਲੱਗਣਾਗੇ ਨਹੀਂ ਲੱਗਣਾ ਫਿਲਹਾਲ ਤਾਂ ਵੀਡੀਓ ਬਣਾਵਾ ਸੋਹਣੀਆਂ ਤਰੀਕੇ ਦੇ ਨਾਲ ਬੜੀ ਮਿਹਨਤ ਨਾਲ ਲਗਾਈਆਂ ਸੀ ਉਹਨਾਂ ਨੇ ਪੂਰਾ ਦਿਨ ਹੀ ਲੱਗੇ ਰਹੇ ਤਾਂ ਦੇਖੋ ਤੁਸੀਂ ਕਿੰਨੀਆਂ ਖੂਬਸੂਰਤ ਲੱਗ ਰਹੀਆਂ ਤੇ ਜਦੋਂ ਇਹ ਜਗਣਗੀਆਂ ਹੋਰ ਵੀ ਸੋਹਣੀਆਂ ਲੱਗਣੀਆਂ স্পੈਸ਼ਲ ਸ਼ਾਟ ਤਾਂ ਨਹੀਂ ਲੈ ਆਗਾ ਪਰ ਵਿੱਚ ਵਿੱਚ ਵੀਡੀਓ ਦੇਖ ਕੇ ਸੇ ਦੇ ਤੁਹਾਨੂੰ ਇਹ ਜਗਮਗ ਜਗਮਗ ਕਰਦੀਆਂ ਦਿਖ ਜਾਣੀਆਂ ਅਸੀਂ ਸਾਰੀਆਂ ਵਸੇ ਅੰਦਰ ਬਿਜ਼ੀ ਸੀ ਕੰਮ ਕਰ ਰਹੀਆਂ ਸੀ ਤੇ ਮੈਂ ਕਿਹਾ ਭੱਜ ਕੇ ਆ ਵੀ ਕੰਮ ਕਰਿਆਵਾ ਸੋ ਕਰਦੀ ਵੀਡੀਓ ਰਿਕਾਰਡ ਕਰਨ ਤੋਂ ਬਾਅਦ ਮੈਂ ਚਲੀ ਗਈ ਅੰਦਰ ਕਿਉਂਕਿ ਸਾਰੀਆਂ ਕੁੜੀਆਂ ਅੰਦਰ ਸਿਗੀਆਂ ਅੰਦਰ ਰਤਿੰਦਰ ਦੇ ਸੂਟਾਂ ਦਾ ਵਿਖਾਵਾ ਪਾਇਆ ਹੋਇਆ ਸੀ ਤੇ ਉਧਰੋਂ ਜਿੰਨੀ ਵੀ ਉਹਦੀ ਜੁਲਰੀ ਖਰੀਦੀ ਸੀ ਜਾਂ ਜੁੱਤੀਆਂ ਪਰਸ ਕਾਸਮੈਟਿਕਸ ਸਾਰਾ ਕੁਝ ਸੋ ਸਾਰੀਆਂ ਚੀਜ਼ਾਂ ਅੰਦਰ ਲਗਾਈਆਂ ਹੋਈਆਂ ਸੀ ਇਹ ਪੂਰਾ ਦਿਨ ਇਹਨੂੰ ਐਗਜ਼ੀਬਿਸ਼ਨ ਹੀ ਕਹਿ ਸਕਦੀਆਂ ਮੈਂ ਵੀ ਲੱਗੀ ਰਹੀ ਹਾਂ ਬਸ ਇਹ ਵੀ ਕੀ ਨਹੀਂ ਕਿਉਂਕਿ ਕੁੜੀ ਦੇ ਬੈਗ 'ਚ ਪੈ ਗੋਗੇ ਸੋਹਰੇ ਚਲੇਗੀ ਕੱਲਾ ਕੱਲਾ ਜੀ ਦੇਖਣ ਆਉਂਦਾ ਸੀ ਟਾਈਮ ਕਿਸੇ ਕੋਲ ਵੀ ਨਹੀਂ ਸੀ ਸਾਰਾ ਦਿਨ ਐਂ ਖਲਾਰਾ ਪਿਆ ਰੈਂਡ ਤੇ ਡੈਡੀ ਰਹਿ ਗਏ ਸੀ ਫਿਰ ਡੈਡੀ ਕਰਕੇ ਅਸੀਂ ਜ਼ਿਆਦਾ ਲੇਟ ਹੋ ਗਏ ਡੈਡੀ ਨੂੰ ਦਿਖਾ ਕੇ ਫਿਰ ਆਪਾਂ ਕਰ ਲਈ ਜੀ ਪੈਕਿੰਗ ਲੈ ਕੀ ਇੰਨੀ ਵਾਟ ਇਜ਼ ਇਨ देयर ਇਹਦੀ ਇਹ ਵੈਨਿਟੀ ਟੇਬਲ 'ਤੇ ਸਾਰਾ ਮੇਕਅਪ ਪੈ ਗਿਆ ਨਾ ਓਕੇ ਤਲ ਬਸ ਤੂੰ ਹੀ ਡੈਗਿੰਗ ਤੁਖਣ ਹੋਗਾ ਨਹੀਂ ਲੱਗੇ ਚੁੱਕਣਾ ਬਰ ਬਸਾ ਬੈਕ ਕਰ ਦੇਉ ਲੱਗੇ ਪੈਕ ਕਰ ਓਏ ਐਸਾ ਪੈਕ ਕਰੋ ਆ ਜਾ ਆ ਜਾ ਆਇਆ ਸਮਾਨ ਸਭ ਕੁਝ ਰਿਆ ਦੇ ਨਾਲ ਚੱਲੇਗਾ ਕੇ ਮੈਂ ਇੱਥੇ ਪੈ ਜਾਣੀ ਮੇਰੀ ਬੈਂਟੀ ਚ ਕੁਝ ਨਾ ਚੱਲੇਗਾ ਹੂੰ ਠੀਕ ਤੂੰ ਵੀ ਆ ਜੇ ਖਾਣਦੇ ਆ ਉਹ ਕੋਈ ਜਾਂਦਾ ਬੈਠੂ ਜਗਹ ਨਾਲ ਹਾਂ ਉਹ ਤੇ ਆ ਕੇ ਜੀ ਚੱਕਾ ਦੇ ਲੈ ਕੰਮ ਸੋਹਣਿਆ ੜੀ ਸੋਹਣਿਆ ਵਧੀਆ ਵਧੀਆ ਜਵਾਕਾ ਸੋਹਣਿਆ ਬਹੁਤ ਕਿਤਾਬਾਂ ਹਨ ਦੇਖੇ ਕਿ ਇਹਨੇ ਸਾਰੇ ਸ਼ੂਟ ਲਓ ਜੀ ਸਾਰੇ ਖੁਸ਼ ਨੇ ਪਰ ਗੱਲ ਇੱਥੇ ਆ ਕੇ ਮੁੱਕਦੀ ਆ ਵੀ ਕੋਈ ਖੁਸ਼ ਹੋਵੇ ਨਾ ਹੋਵੇ ਕੁੜੀ ਖੁਸ਼ ਚਾਹੀਦੀ ਆ ਤੇ ਕੁੜੀ ਨੇ ਇੱਕ ਇੱਕ ਚੀਜ਼ ਜਿਹੜੀ ਆ ਆਪਣੇ ਹੱਥੀ ਜਾ ਕੇ ਨਾਲ ਜਾ ਕੇ ਖਰੀਦੀ ਜਿੰਨੀ ਦੀ ਉਹਨੂੰ ਜ਼ਰੂਰਤ ਸੀਗੀ ਤੇ ਬਾਕੀ ਸਾਰਾ ਕੁਝ ਜਿਹੜਾ ਸੀਗਾ ਉਹ ਤਿੰਦਰ ਦੀ ਪਸੰਦ ਦਾ ਸੀ ਤੇ ਤਿੰਦਰ ਖੁਸ਼ ਤੇ ਸਾਰੇ ਖੁਸ਼ ਪੈਕਿੰਗ ਕਰੀ ਜਾ ਰਹੀ ਆਪ ਵੀ ਆਪਣੇ ਸੂਟਾਂ ਦੀ ਤੇ ਇੱਧਰ ਮਹਿੰਦੀ ਲੱਗ ਗਈ ਮਹਿੰਦੀ ਵਾਲਾ ਵੀ ਆ ਗਿਆ ਸੀਗਾ ਤੇ ਫਿਰ ਤਿੰਦਰ ਨੇ ਮਹਿੰਦੀ ਘਰੇ ਹੀ ਲਗਵਾਈ ਵੈਸੇ ਬਾਹਰ ਲਗਵਾਉਂਦਾ ਸੋਚ ਰਿਆ ਸੀ ਪਰ ਥੋੜੀ ਜੀ ਠੰਡ ਜਾਦੀ ਮਣਾਉਂਦੀ ਐ ਫਰਵਰੀ ਚ ਵੀ ਠੰਡ ਮਣਾਈ ਜਾਂਦੀ ਸੀਗੀ ਤੇ ਇਧਰ ਮੈਂ ਦੇਖੋ ਆ ਮੈਨੂੰ ਦੋ ਕਸੂਟ ਇੱਕ ਆ ਮੈਂ ਉਤਾਰਿਆ ਤੇ ਤੰਦਰ ਨੇ ਪਾ ਲਿਆ ਗ੍ਰੀਨ ਵਾਲਾ ਤੇ ਹੱਡਬੀਆਂ ਵਾਲਾ ਸੂਟ ਹੈ ਬਸ ਸਾਰੇ ਵਿਆਹ ਚ ਇਦਾਂ ਹੀ ਕੁਰ ਬਲੋਰੇ ਵਾਲੇ ਤੇ ਇਦਾਂ ਹੀ ਖੁਦੜੀ ਜੀ ਬਣੀ ਰਹੀ ਹੁਣ ਜਦੋਂ ਮੈਂ ਐਡਿਟ ਕਰਦੀ ਸੀ ਵੀਡੀਓ ਤਾਂ ਮਾਂ ਮੈਨੂੰ ਕਹਿੰਦੀ ਸੀ ਮਨੋਂ ਕਿ ਜਲੂਸ ਕੱਢਿਆ ਸੀ ਤੂੰ ਆਪਣਾ ਸਾਰੇ ਵਿਆਹ ਚ ਇਦਾਂ ਕਰ ਜਿੱਥੇ ਜਿੱਥੇ ਤੂੰ ਆ ਨਾ ਕੱਟੀ ਜਾ ਹਨਾ ਵੀ ਤੂੰ ਤਾਂ ਵੀਡੀਓ ਚ ਕੱਪੜੇ ਵੀ ਨਹੀਂ ਵਧੀਆ ਪਾ ਗਈ ਤਾਂ ਤੁਹਾਨੂੰ ਪਤਾ ਹੀ ਆ ਵੀ ਜਦੋਂ ਘਰੇਲੂ ਕੁੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਆ ਤੇ ਕਿਹੋ ਜਿਹੇ ਕੱਪੜੇ ਹੁੰਦੇ ਆ ਆਪਣੇ ਘਰਾਂ ਦੇ ਵਿੱਚ ਸੋ ਇਸ ਕਰਕੇ ਕੱਪੜਿਆਂ ਤੇ ਬਿਲਕੁਲ ਨਹੀਂ ਜਾਣਾ ਤੇ ਆ ਦੇਖੋ ਸਾਡੀਆਂ ਮਹਿੰਦੀ ਵਾਲੀਆਂ ਖੂਬਸੂਰਤ ਫੋਟੋਆਂ ਮੈਨੂੰ ਟਿੱਕੇ ਵਾਲੀ ਸਿੰਪਲ ਗੋਲ ਮਹਿੰਦੀ ਲਗਾਉਣਾ ਪਸੰਦ ਆ ਕਿਉਂਕਿ ਕਾਲਜ 'ਚ ਜਦੋਂ ਯੂਥ ਫੈਸਟੀਵਲ ਕਰਦੇ ਸੀ ਤਾਂ ਟਿੱਕੇ ਵਾਲੀ ਮਹਿੰਦੀ ਲਾਉਂਦੇ ਸੀ ਤੇ ਮੇਰੀ ਫੇਵਰਿਟ ਹੈ ਤਾਂ ਤਿੰਦਰ ਦੀ ਮਹਿੰਦੀ ਬਹੁਤ ਸੋਹਣੀ ਲੱਗੀ ਰੰਗ ਵੀ ਬਹੁਤ ਸੋਹਣਾ ਚੜਿਆ ਇਹ ਆ ਜੀ ਮੇਰੀ ਦੋਸਤ ਤੇ ਜਸਤਿੰਦਰ ਨੂੰ ਮਹਿੰਦੀ ਲੱਗ ਰਹੀ ਸੀ ਇਹ ਮਿਲਣਾਈ ਸੀਗੀ ਆਪਣੇ ਹਸਬੰਡ ਦੇ ਨਾਲ ਤੇ ਅਸੀਂ ਦੋਨੇ ਇਕੱਠੇ ਪੜ੍ਹਦੇ ਰਹੇ ਆ ਕੰਮ ਵੀ ਇਕੱਠਿਆਂ ਨੇ ਕੀਤਾ ਅਸੀਂ ਇੰਡਸਟਰੀ ਦੇ ਵਿੱਚ ਤੇ ਇਧਰ ਨੇ ਜੀ ਇਹਦਾ ਨਾਮ ਵੀ ਮਨਪ੍ਰੀਤ ਆ ਤੇ ਇਹ ਸਮਰ ਸਿੰਘ ਚੋਹਾਨ ਇਹਦੇ ਹਸਬੰਡ ਤੇ ਮੈਂ ਵੀ ਨਾਲ ਮਨਪ੍ਰੀਤ ਖੜੀ ਆ ਤੇ ਫਿਰ ਇਹਦੇ ਵੀ ਮਾਮਾ ਜੀ ਦੇ ਬੇਟੇ ਦਾ ਵਿਆਹ ਸੀ ਵੈਸੇ ਇਹਨੇ ਰਾਤ ਰਹਿਣਾ ਸੀ ਤੇ ਮਤਲਬ ਜਿੱਦਾਂ ਸਾਡਾ ਸ਼ਗਨ ਸੀ ਉਧਰ ਬਰਾਤ ਸੀ ਐਵੇਂ ਵਿਆਹ ਰਲ ਗਏ ਸੀ ਕਿਉਂ ਇਧਰ ਰਾਤ ਦੀ ਲਾਈਟਿੰਗ ਦਾ ਮਾਹੌਲ ਮੇਰੇ ਤੋਂ ਨਹੀਂ ਕੀਤਾ ਗਿਆ ਕਵਰ ਪੰਪਰ ਫਿਰ ਅਰਸ਼ ਨੇ ਰੀਲਾ ਰੁਲਾ ਬਣਾ ਕੇ ਅਰਸ਼ ਤੇ ਸੰਦੀਪ ਦੇਖ ਰਹੇ ਸੀ ਵੀ ਕਿਦਾਂ ਦਾ ਲੱਗਦਾ ਪਿਆ ਆ ਤੇ ਫਿਰ ਮੈਂ ਕਿਹਾ ਚਲੋ ਥੋੜਾ ਵੇਚ ਲੈ ਲੈ ਇਹ ਨੇ ਸਾਡੇ ਪੂਆਜੀ ਮੇਰੇ ਡੈਡੀ ਦੇ ਮਾਮਾਜੀ ਦੀ ਬੇਟੀ ਤੇ ਇਧਰ ਮੇਰੇ ਮਾਮਾਜੀ ਮਾਮੀਜੀ ਬੈਠੇ ਨੇ ਤੇ ਮੰਮੀ ਤੇ ਡੈਡੀ ਬੈਠੇ ਨੇ ਤੇ ਡੈਡੀ ਜੋ ਵੀ ਗਿਫਟ ਲੈ ਕੇ ਜਾ ਰਿਹਾ ਮੁੰਡੇ ਵਾਸਤੇ ਤੇ ਸ਼ਾਇਦ ਮਾਮਾਈ ਨੂੰ ਪਖਾਵਾ ਪਾਇਆ ਜਾ ਰਿਹਾ ਇਹ ਤਿੰਨ ਗੱਲ ਆ ਪਖਾਵਾ ਪਖਾਵਾ ਮੈਨੂੰ ਸਾਡੇ ਕੋਲ ਦੀ ਤਮੜੇ ਜਿਹੜੇ ਤੁਸੀਂ ਪਹਿਲਾ ਵੀਡੀਓ ਦੇਖ ਕੇ ਹਟੇ ਹੋ ਅੱਗੇ ਕਲਿੱਪ ਲਗਾਏ ਨੇ ਇਸ ਕਲਿੱਪ ਤੋਂ ਉਹ ਬਸ ਵਿਆਹ ਤੋਂ ਦੋ ਤਿੰਨ ਦਿਨ ਅੱਗੋਂ ਦੇ ਨੇ ਤੇ ਇਹਦੇ ਵਿੱਚ ਮੈਂ ਸ਼ਗਨ ਤਾਕਾ ਕੰਪਲੀਟ ਕਰ ਦਿੱਤਾ ਇਸ ਵੀਡੀਓ 'ਚ ਜਾਗੋ ਵੀ ਇਹਦੇ ਵਿੱਚ ਹੀ ਆ ਖੂਬਸੂਰਤ ਮਾਹੌਲ ਦੇਖਿਓ ਇਹਦੀ ਸ਼ਗਨ ਦੀ ਤਿਆਰੀ ਮੁੰਡੇ ਵਾਲਿਆਂ ਦੇ ਵੱਲ ਚੱਲਣ ਲੱਗੇ ਆ ਤੇ ਘਰੋਂ ਬਾਹਰ ਨਿਕਲ ਗਏ तकरीबन तकरीबन ਤੇ ਤਿਆਰੀਆਂ ਘੈਂਟ ਹੋ ਗਈਆਂ ਸਾਨੂੰ ਇੱਕ ਮਿੰਟ ਛਗਣ ਦੀ ਖਾਸ ਗੱਲ ਇਹ ਸੀ ਪੀ ਮੁੰਡੇ ਵਾਲਿਆਂ ਨੇ ਆਪਣੇ ਘਰੇ ਪ੍ਰੋਗਰਾਮ ਕੀਤਾ ਸੀ ਤੇ ਕੁੜੀ ਵਾਲਿਆਂ ਨੇ ਆਪਣੇ ਘਰੇ ਕੀਤਾ ਸੀ ਮਤਲਬ ਅਸੀਂ ਆਪਣੇ ਆਪਣੇ ਘਰੇ ਅਲੱਗ-ਅਲੱਗ ਪ੍ਰੋਗਰਾਮ ਰੱਖੇ ਸੀ ਤੇ ਕੁੜੀ ਵਾਲੇ ਮੁੰਡੇ ਨੂੰ ਛਗਣ ਸ਼ਵਾਰਾ ਲਾਉਣ ਗਏ ਤੇ ਮੁੰਡੇ ਵਾਲੇ ਕੁੜੀ ਨੂੰ ਘਰੇ ਛਗਣ ਲਾਉਣ ਆਏ ਜਿਵੇਂ ਪੁਰਾਣੇ ਸਮਿਆਂ 'ਚ ਹੁੰਦਾ ਸੀ ਅਦਰਵਾਈਜ਼ ਅੱਜਕੱਲ੍ਹ ਤੁਹਾਨੂੰ ਪਤਾ ਪੈਲਸ ਮੈਂਡੇ ਵਾਲੇ ਦਿਨ ਤਾਂ ਕਰਦੇ ਹੀ ਸ਼ਗਨ ਵਾਲੇ ਦਿਨ ਵੀ ਕਰਦੇ ਤੇ ਮੁੰਡੇ ਕੁੜੀ ਨੂੰ ਇਕੱਠਿਆਂ ਕੁਰਸੀ ਤੇ ਬਿਠਾਉਂਦੇ ਤੇ ਸ਼ਗਨ ਪਾ ਕੇ ਘਰੋਂ ਘਰੀ ਸ਼ਿਵਾਰੇ ਦੀ ਰਸਮ ਦਾ ਸਾਰਾ ਪ੍ਰੋਗਰਾਮ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਹੀ ਹੋਇਆ ਅਗੇ ਬ੍ਰੰਨਾ ਭਗਵਾਨਾ ਸ਼ਰਦੀ ਦੀ ਦੇ ਪ੍ਰਾਪਤ ਕਰਾਂਗੇ ਬ੍ਰੰਨਾ ਨਾਮ ਦੇ ਨਾਲ குரு ਕੇ ਚਾਹ ਦੇ ਲੱਗ ਗੁਰੂ ਕੇ ਪ੍ਰਸ਼ਾਦਾ ਦੇ ਅੰਦਰ ਚਰਨ ਸੁਵ ਸੰਤਾਸ਼ ਪਰ ਦੀ ਕਿਰਪਾ ਕਰਿਓ ਸਾਨੂੰ ਬਾਸ਼ਾ ਜੀ ਦਾ ਬਕਤਾਨਪੁਰ ਧਰਵਾਦ ਸ਼ੁਕਰ ਹੈ ਜਿ ਆਏ ਹੋ ਸਾਰੀ ਸੰਗਤ ਨੂੰ ਰਿਸ਼ਤੇਦਾਰਾਂ ਨੂੰ ਸਾਰੇ ਪਰਿਵਾਰ ਵੱਲੋਂ ਜੀ ਆਇਆਂ ਨੂੰ ਜੀ ਆਪ ਛੱਜੰਦਾ ਹੈ ਸਾਨੂੰ ਬਾਸ਼ਾ ਸ਼ਾਮਾ ਨੂੰ ਬਸ ਮੁੰਡੇ ਵਾਲੇ ਫਿਰ ਆਗੇ ਜੀ ਸਾਡੀ ਕੁੜੀ ਨੂੰ ਸ਼ਗਨ ਲਾਉਣ ਸਾਰਾ ਪਰਿਵਾਰ ਇਕੱਠਾ ਖੜਾ ਆ ਤੇ ਇਧਰ ਬਾਹਰ-ਬਾਰ ਗੇਟ ਦੇ ਮੋੜੇ ਆਪਾਂ ਵੀ ਵੈਲਕਮ ਦੇ ਲਈ ਖੜ ਗਏ ਜਦੋਂ ਪਤਾ ਲੱਗਿਆ ਵੀ ਸ਼ਗਨ ਪਾਉਣ ਆ ਗਏ ਸ਼ਗਨ ਪਾਉਣ ਆ ਗਏ ਐ ਰੌਲਾ ਪਿੰਦਾ ਹੁੰਦਾ ਨਾ ਆਪਣੇ ਪਿੰਡਾਂ ਜਾਂ ਨੇ ਕੁੜੀ ਦੀ ਨਾਨ ਤੇ ਜਠਾਣੀ ਸਾਹਿਬਾ ਜਿਨ੍ਹਾਂ ਨੇ ਆ ਕੇ ਸ਼ਗਨ ਦੀ ਰਸਮ ਸ਼ਗਨ ਤੋਂ ਤੁਰੰਤ ਵੇਲੇ ਹੋ ਕੇ ਨਾਨਕਿਆ ਨੇ ਕਰ ਦਿੱਤੀ ਆ ਜੀ ਚੂੜਾ ਪਾਉਣ ਦੀ ਰਸਮ ਸਟਾਰਟ ਕੰਗਰਾਲੇ ਵਾਲਾਂ ਵਾਲੇ ਨੇ ਜੀ ਸਾਡੇ ਬੇਬੀ ਡੋਆਲ ਰਿਤਿਕਾ ਦੀਦੀ ਤੇ ਪਿਆਰ ਨਾਲ ਸੀ ਇਹਨਾਂ ਨੂੰ ਬਹੁਤ ਕੁਝ ਕਹਿ ਲਈਦਾ ਤੇ ਫਰੈਂਡ ਸਰਕਲ ਸਾਡਾ ਜਲੰਧਰ ਤੋਂ ਆ ਤੇ ਸਹੇਲੀਆਂ ਗਾਨਾਂ ਬੰਦੀਆਂ ਹੁੰਦੀਆਂ ਇਸ ਕਰਕੇ ਸਹੇਲੀ ਵਾਲੀ ਗਾਨੇ ਦੀ ਰਸਮ ਨੂੰ ਅਦਾ ਕੀਤਾ ਰਿਤਿਕਾ ਜੀ ਨੇ ਇਹ ਨੇ ਮੇਰੀ ਮਾਸੀ ਜੀ ਦੀ ਬੇਟੀ ਦੇ ਮਾਸੀ ਜੀ ਦੀ ਨੋ ਸੋ ਇਹਨਾਂ ਨੇ ਬੰਨ ਤੇ ਕੁੜੀ ਨੂੰ ਕਲੀਰੇ ਪੂਰੀ ਤਿਆਰੀ ਆ ਜਾਗੋ ਦੀ ਤੇ ਜਾਗੋ ਦੀ ਵੇਟ ਹੋ ਰਹੀ ਆ ਇੱਧਰ ਪੁਰਾਣੇ ਰੋਟੀਆਂ ਖਾ ਰਹੇ ਨੇ ਤੇ ਉਹ ਰੂਮ ਚ ਅਮਰੀਕ ਮਨਪ੍ਰੀਤ ਬਾਹਰ ਆਇਆ ਤੇ ਅਰਸ਼ ਦੇ ਕੋਲ ਖੜੇ ਨੇ ਡਾਕਟਰ ਆਂਟੀ ਤੇ ਰਿਤਿਕਾ ਦੀਦੀ ਡਾਕਟਰ ਆਂਟੀ ਆਈ ਸਪੈਸ਼ਲਿਸਟ ਨੇ ਤੇ ਇਹਨਾਂ ਦੇ ਵੀ ਜਾਣ ਦੀ ਤਿਆਰੀ ਪਰ ਇਹ ਬੋਲੀਆਂ ਸੁਣਨ ਦੀ ਬਹੁਤ ਸ਼ਕੀਨ ਨੇ ਤੇ ਨਾਲ ਜਾਗੋ ਥੋੜੀ ਬਹੁਤੀ ਦੇਖ ਕੇ ਜਾਣੀ ਅਮਰੀਕ ਮਨਪ੍ਰੀਤ ਨੂੰ ਅਕਸਰ ਹੀ ਤੁਸੀਂ ਵਾਕਵੇ ਦੇ ਟੁਰਨਾ ਚੈਨਲ ਤੇ ਦੇਖਿਆ ਹੋਊਗਾ ਫੇਮਸ ਜੋੜੀ ਆ ਤੇ ਦੋਨੋਂ ਹੀ ਮੇਰੇ ਦੋਸਤ ਨੇ ਤੇ ਇੱਧਰ ਛੇਲੀਆਂ ਪੈਣਾ ਭਾਬੀਆਂ ਮਾਸੀਆਂ ਯਾਨੀ ਭੈਣਾਂ ਦੀਆਂ ਸੱਸਾਂ ਤੇ ਬੈਠੀਆਂ ਹੋਈਆਂ ਨੇ ਤੇ ਇੱਧਰ ਹੁਣ ਜਾਗੋ ਦੀ ਤਿਆਰੀ ਬਿਲਕੁਲ ਕੰਮ ਗੈਮ ਗੈਮ ਹੋਣ ਵਾਲਾ ਆ ਜੋ ਕਰੀਏ ਇੰਜੋਏ ਆਪਾਂ ਸਿੱਧੀਆਂ ਲਾਈਵ ਬੋਲੀਆਂ ਕਿਉਂਕਿ ਜਾਗੋ ਤੇ ਨਾਨਕਿਆਂ ਦਾ ਪੂਰਾ ਜੋਰ ਹੁੰਦਾ ਜਾਗੋ ਨਾਨਕਿਆਂ ਨੇ ਕੱਢਣੀ ਹੁੰਦੀ ਹੈ

Thank <laughs> you. ਇੱਥੇ ਵੀਡੀਓ ਦੇਖ ਕੇ ਬਾਸ ਆਉਂਦਾ ਪਾਪਾਈ ਨੇ ਸਾਨੂੰ ਭਜਾਤਾ ਕਹਿੰਦਾ ਬਸ ਟਾਡੂ ਇੰਨੀ ਕੀ ਫਰੀडम ਸੀ ਨੱਚਣ ਦੀ ਚਲੋ ਹੁਣ ਭਜੋ ਅਸੀਂ ਤਾਂ ਟਾਈਮ ਨਾ 10 ਵਜੇ ਹੀ ਸਾਨੂੰ ਭੇਜ ਦਿੱਤਾ ਤੇ ਭਾਰ ਆ ਮੀਂਚ ਵੀ ਨੱਚੀ ਹੈ ਇਹਨਾਂ ਨੇ ਫਲੋਰ ਪਤਾ ਨਹੀਂ 12 ਵਜੇ ਛੱਡਿਆ 1 ਵਜੇ ਛੱਡਿਆ ਕਿ 2 ਵਜੇ